ਸਤਨਾਮ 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 ਜੀ। ਬਾਪੂ ਸੁਲੱਖਣ ਸਿੰਘ ਜੀ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਅਕਾਲ ਚਲਾਣਾ ਕਰ ਗਏ ਜੀ। ਤੇ ਬਾਪੂ ਜੀ ਹਰੂਵਾਲ ਪਿੰਡ ਤੋਂ ਸਾਡੇ ਕੋਲ ਆਏ ਸੀ। ਬਾਪੂ ਜੀ ਦੀ ਹਾਲਤ ਬਹੁਤ ਬੁਰੀ ਸੀ, ਉਲਟੀਆਂ ਆ ਰਹੀਆਂ ਸੀ, ਚੱਲ ਫਿਰ ਨਹੀਂ ਸਕਦੇ ਸੀ। ਬਾਪੂ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਸੁਲੱਖਣ ਸਿੰਘ ਜੀ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਅਕਾਲ ਚਲਾਣਾ ਕਰ ਗਏ ਜੀ। ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ, ਗੁਰੂ ਸਾਹਿਬ ਦੇ ਚਰਨਾਂ 'ਚ ਜਾ ਬਿਰਾਜੇ। ਪਰ ਬਾਪੂ ਜੀ ਦੀ ਸੇਵਾ ਕਰਨ ਦਾ ਮੌਕਾ ਦੋ ਮਹੀਨੇ ਤੇ ਗਿਆਰਾਂ ਦਿਨਾਂ ਦਾ ਸਾਡੇ ਪਰਿਵਾਰ ਨੂੰ ਮਿਲਿਆ। ਅਸੀਂ ਆਪਣੀ ਪੂਰੀ ਤਨਦੇਹੀ ਦੇ ਨਾਲ ਬਾਪੂ ਜੀ ਦੀ ਸੇਵਾ ਨਿਭਾਉਣ ਦਾ ਯਤਨ ਕੀਤਾ। ਬਾਪੂ ਸੁਲੱਖਣ ਸਿੰਘ ਜੀ ਸਨ ਆਫ ਹਜ਼ਾਰਾ ਸਿੰਘ, ਉਮਰ ਬਾਪੂ ਦੀ ਕੋਈ ਇਕਾਹਠ ਬਾਹਠ ਸਾਲ ਸੀ। ਤੇ ਬਾਪੂ ਜੀ ਹਰੂਵਾਲ ਪਿੰਡ ਤੋਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਡੇ ਕੋਲ ਆਏ ਸੀ। ਪਿੰਡ ਦੇ ਹੀ ਪਤਵੰਤੇ ਸੱਜਣ ਜਰਮਨ ਸਿੰਘ ਤੇ ਹਰਵਿੰਦਰਜੀਤ ਸਿੰਘ ਜੀ ਬਾਪੂ ਜੀ ਨੂੰ ਸਾਡੇ ਕੋਲ ਲੈ ਕੇ ਆਏ ਸੀ। ਬਾਪੂ ਜੀ ਦੀ ਹਾਲਤ ਬਹੁਤ ਬੁਰੀ ਸੀ, ਉਲਟੀਆਂ ਆ ਰਹੀਆਂ ਸੀ, ਚੱਲ ਫਿਰ ਨਹੀਂ ਸਕਦੇ ਸੀ। ਬਾਪੂ ਜੀ ਦੀ ਸਿਹਤ ਇੰਨੀ ਕੁ ਨਾਜ਼ੁਕ ਸੀ ਵੀ ਉਸ ਟਾਈਮ ਹਾਲਾਤ ਇਦਾਂ ਦੇ ਲੱਗਦੇ ਸੀ ਵੀ ਪਤਾ ਨਹੀਂ ਬਾਪੂ ਜੀ ਕੋਲੇ ਪੰਜ ਸੱਤ ਘੰਟੇ ਹੈਗੇ ਆ ਕਿ ਨਹੀਂ ਹੈਗੇ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇੱਥੇ ਦਾਖਲ ਹੋਏ, ਬਾਪੂ ਜੀ ਦਾ ਇਲਾਜ ਸ਼ੁਰੂ ਹੋਇਆ। ਡਾਕਟਰਾਂ ਨੇ ਦੱਸਿਆ ਬਾਪੂ ਜੀ ਦਾ ਗੁਰਦੇ ਵੀ ਖਰਾਬ ਸੀ ਦੋਨੇ, ਹਾਰਟ ਵੀ ਬਹੁਤ ਜ਼ਿਆਦਾ ਘੱਟ ਕੰਮ ਕਰਦਾ ਸੀ, ਬਾਕੀ ਵੀਕਨੈਸ ਬਹੁਤ ਜ਼ਿਆਦਾ ਸੀ, ਸਾਹ ਲੈਣ 'ਚ ਵੀ ਦਿੱਕਤ ਆਉਂਦੀ ਸੀ। ਪਰ ਦੋ ਮਹੀਨੇ ਤੇ ਗਿਆਰਾਂ ਦਿਨਾਂ ਦਾ ਸਮਾਂ ਪੂਰਾ ਕਰਕੇ ਬਾਪੂ ਇਸ ਦੁਨੀਆ ਤੋਂ ਤੁਰ ਗਏ। ਬਾਪੂ ਜੀ ਦੇ ਦੋ ਪੁੱਤ ਵੀ ਆ, ਉਹ ਨਸ਼ਿਆਂ 'ਚ ਗਲਤਾਨ ਨੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਪਿਓ ਮਰੇ ਚਾਹੇ ਜੀਵੇ। ਬਾਪੂ ਨੇ ਆਪਣੇ ਜੀਵਨ ਦੇ ਵਿੱਚ ਬਥੇਰਾ ਕੰਮ ਕੀਤਾ, ਮਿਹਨਤਾਂ ਕਰਕੇ ਜਵਾਕ ਪਾਲੇ ਆ, ਪਰ ਜਦੋਂ ਬਾਪੂ ਨੂੰ ਲੋੜ ਪਈ ਕਿਸੇ ਧੀ ਪੁੱਤ ਨੇ ਕਿਸੇ ਨੇ ਸਾਥ ਨਹੀਂ ਦਿੱਤਾ, ਕਿਸੇ ਭੈਣ ਭਰਾ ਕੋਈ ਸਾਥੀ ਨਹੀਂ ਬਣਿਆ ਬਾਪੂ ਦੇ ਉਸ ਸਮੇਂ ਦਾ ਜਦੋਂ ਬਾਪੂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ। ਧੰਨਵਾਦ ਆ ਨਗਰ ਦੇ ਪਤਵੰਤੇ ਸੱਜਣਾ ਦਾ ਜਿਹੜੇ ਅੱਜ ਵੀ ਬਾਪੂ ਜੀ ਦੀ ਪਾਰਥਿਕ ਦੇਹ ਨੂੰ ਲੈਣ ਵਾਸਤੇ ਇੱਥੇ ਪਹੁੰਚੇ ਆ। ਬਾਪੂ ਜੀ ਦਾ ਅੰਤਿਮ ਸੰਸਕਾਰ ਅੱਜ ਜਿਹੜਾ ਪਿੰਡ ਹਰੂਵਾਲ ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਵੇਗਾ। ਬਾਪੂ ਜੀ ਦਾ ਭਤੀਜਾ ਆਇਆ ਸੁਖਦੇਵ ਸਿੰਘ ਜੀ, ਕਿਹੜਾ ਵੀ ਭਤੀਜਾ? ਸੁਖਦੇ ਸੁਖਦੇਵ ਸਿੰਘ ਬਾਪੂ ਜੀ ਦਾ ਭਤੀਜਾ ਵਾ ਵੀਰਾ, ਇਹ ਵੀ ਆਇਆ ਵਾ। ਹਰਿੰਦਰਜੀਤ ਸਿੰਘ ਜੀ ਪਿੰਡ ਵਾਸੀ, ਹਰਦੇਵ ਸਿੰਘ ਜੀ, ਇੰਦਰ ਸਿੰਘ ਪਿੰਡ ਵਾਸੀ ਤੇ ਬਘੇਲ ਸਿੰਘ ਪਿੰਡ ਵਾਸੀ। ਇਹ ਪੰਚਾਇਤ ਮੈਂ ਤੇ ਵੱਲੋਂ ਤਾਂ ਨਹੀਂ ਕੋਈ ਹੈਗਾ, ਪਿੰਡ ਦੇ ਵਸਿੰਦੇ ਸਾਰੇ। ਤੇ ਇਹ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ।
ਚਲੋ ਸਾਡੀ ਇੱਕ ਬੇਨਤੀ ਤੇ ਪਹਿਲਾਂ ਜਿੱਦਣ ਬਾਪੂ ਜੀ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਜ਼ਿਆਦਾ ਇੱਕਦਮ ਢਿੱਲੇ ਹੋ ਗਏ ਸੀਗੇ, ਉਦੋਂ ਬਾਈਆਂ ਨੂੰ ਫੋਨ ਕੀਤਾ, ਬਾਈ ਹੁਣੀ ਮਿਲ ਕੇ ਗਏ ਆ ਕੇ। ਜਿੱਦਣ ਮਿਲ ਕੇ ਗਏ ਦੂਏ ਦਿਨ ਹੀ ਬਾਪੂ ਸਵੇਰ ਨੂੰ ਪੂਰੇ ਹੋ ਗਏ, ਕੱਲ੍ਹ ਕੱਲ੍ਹ ਮਾਰਨਿੰਗ 'ਚ। ਤੇ ਫਿਰ ਕੱਲ੍ਹ ਬਾਈ ਉਹਨਾਂ ਨੂੰ ਫੋਨ ਕੀਤਾ ਤਾਂ ਬਾਈ ਹੁਣੀ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਆ ਜਾਂਗੇ, ਵੀ ਅੱਜ ਤਾਂ ਮੁਸ਼ਕਿਲ ਆਉਣਾ। ਅੱਜ ਹੁਣ ਸਾਡੇ ਕੈਂਪ ਲੱਗਿਆ ਸੀ, ਦਵਾਈਆਂ ਦਾ ਲੰਗਰ ਚੱਲਦਾ ਬਾਹਰ, ਸੰਗਤ ਬਹੁਤ ਵੱਡੇ ਰੂਪ 'ਚ ਆਈ ਹੋਈ ਆ। ਤੇ ਅੱਜ ਮੀਂਹ ਵੀ ਪੂਰੇ ਜ਼ੋਰਾਂ ਤੇ ਚੱਲ ਰਿਹਾ। ਬੜੀ ਮੁਸ਼ਕਲ ਨਾਲ ਬਾਪੂ ਜੀ ਦਾ ਇਸ਼ਨਾਨ ਕਰਾਇਆ ਵਰਦੇ ਮੀਂਹ ਦੇ ਵਿੱਚ। ਤੇ ਹੁਣ ਬਾਪੂ ਜੀ ਦਾ ਪਾਰਥਿਕ ਸਰੀਰ ਆ ਜਿਹੜਾ ਇਹਨਾਂ ਦੇ ਪਿੰਡ ਹਰੂਵਾਲ ਇੱਥੋਂ ਭੇਜਣ ਲੱਗੇ ਆ ਜੀ। ਅਰਦਾਸ ਕਰਿਓ ਬਾਪੂ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਪਰ ਆਪਣਿਆਂ ਨੇ ਅਖੀਰਲੇ ਟਾਈਮ ਬਾਪੂ ਦਾ ਸਾਥ ਛੱਡਤਾ। ਬਾਪੂ ਦੀ ਉਸ ਟਾਈਮ ਜਦੋਂ ਬਾਂਹ ਫੜਨੀ ਸੀ ਕੋਈ ਅੱਗੇ ਨਹੀਂ ਆਇਆ। ਪਰ ਪਿੰਡ ਦੇ ਵਸਿੰਦੇ, ਪਿੰਡ ਦੇ ਵਾਸੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।